ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਸੰਤ ਮਸਕੀਨ ਜੀ ਦੀ ਕਥਾ ਦੇ ਵਿੱਚ ਅਸੀਂ ਜਾਣਾਂਗੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਹਿੰਦੂਆਂ ਸਵਾਮੀਆ ਦੇ ਨਾਲ ਟਕਰਾਅ ਹੋਇਆ ਬਹਿਸ ਮੁਬਾਸਾ ਆਇਆ ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਕਿਸ ਤਰ੍ਹਾਂ ਉਹਨਾਂ ਨੂੰ ਲਾਜ ਜਵਾਬ ਕਰ ਦਿੱਤਾ ਵੀਰੋ ਬਹੁਤ ਹੀ ਕਮਾਲ ਕਥਾ ਹੈ ਅੱਜ ਅਸੀਂ ਇਸ ਬਾਰੇ ਜਾਣਾਂਗੇ ਸੋ ਚੱਲ ਕੇ ਵੀਡੀਓ ਦੇਣੇ ਆ ਤੇ ਇਸ ਬਾਰੇ ਜਾਣਦੇ ਭਰਮਣ ਕਰਦੇ ਆ ਕਰਦੇ ਆ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਮੇਰ ਪਰਬਤ ਤੇ ਪਹੁੰਚੇ ਨੇ ਜਿੱਥੇ ਜੋਗੀਆਂ ਦੇ ਟਿਲੇ ਸਨ ਜੋਗੀਆਂ ਦਾ ਵਾਸੇ ਭਾਰਤ ਦਾ ਦਿਲ ਦਿਮਾਗ ਜਿੱਥੇ ਬੈਠਾ ਸੀ ਭਾਈ ਗੁਰਦਾਸ ਨੂੰ ਕਹਿਣਾ ਪਿਆ ਸਿਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ ਚੰਗੇ ਦਿਮਾਗ ਰੱਖਣ ਵਾਲੇ ਸੂਝ ਸਮਝ ਰੱਖਣ ਵਾਲੇ ਉਤੇ ਪਹਾੜਾਂ ਦੀਆਂ ਗੁਫਾਵਾਂ ਜਾ ਕੇ ਬੈਠ ਗਏ ਨੇ ਸੰਸਾਰ ਨੂੰ ਕੌਣ ਪਾਰ ਉਤਾਰੇਗਾ ਸੂਝ ਸਮਝ ਕੌਣ ਦੇਵੇਗਾ ਇਤਿਖ ਪਾਛੇ ਹੋ ਗਏ ਨੇ। ਤੋਂ ਧਨਗੁਰ ਨਾਨਕidev ji maharaj ji। ਪੌਛੇ ਨੇ ਸੁਮੇਰ ਪर्वਤ ਤੇ। ਜੋ ਜੋਗੀਆਂ ਨਾਲ ਗੋਸ਼ਟੀ ਹੋਈ ਏ। ਇਹ ਸਾਰੀ ਗੋਸ਼ਟੀ ਧਨਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਨਾਮ ਦੇ ਨਾਲ ਦਰਜ ਹੈ। ਰਾਮ ਕੱਲੀ ਮੱਲਾ ਪਹਿਲਾ ਸਿਧ ਗੋਸ਼ ਜਿਹਦੇ ਨਾਲ ਵਿੱਚ ਵਕ ਵਕ ਜੋਗੀਆਂ ਨਾਲ ਚਰਚਾ ਆਪਣੀ ਜਵਾਨ ਉਮਰ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਸੁਮੇਰ ਪਰਬਤ ਤੇ ਪਹੁੰਚੇ ਜੋਗੀਆਂ ਨਾਲ ਚਰਚਾ ਹੋਈ ਇਹਨਾਂ ਜੋਗੀਆਂ ਵਿੱਚ ਬਹੁਤ ਸਾਰੇ ਸਿੱਧ ਪੁਰਸ਼ ਸੰਸਿਧੀਆਂ ਮਿਲ ਚੁੱਕੀਆਂ ਸਨ ਇਸ ਵਾਸਤੇ ਇਹਨਾਂ ਦਾ ਨਾਮ ਸਿੱਧ ਪੈ ਗਿਆ ਸੀ ਪ੍ਰਾਣਾਯਾਮ ਦੀ ਸਾਧਨਾ ਵਿੱਚ ਸਫਲਤਾ ਹੋਣ ਕਰਕੇ ਇਨਾਂ ਦੀ ਆਯੂ ਬਹੁਤ ਲੰਬੀ ਹੋ ਚੁੱਕੀ ਸੀ ਗੁਰੂ ਨਾਨਕ ਦੇਵ ਜੀ ਦੇ ਵਕਤ ਤੱਕ ਰਾਜਯੋਗੀ ਭਰਤਰੀ ਵੀ ਮੌਜੂਦ ਸੀ ਭਰਤਰੀ ਦੇ ਪ੍ਰਤੀ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤਿੰਨ ਸ਼ਬਦ ਵੀ ਆਸਾ ਰਾਗ ਵਿੱਚ ਮਿਲਦੇ ਨੇ ਪਹਿਲਾ ਸਿਫਤੀ ਰਤਾਂ ਸਦ ਬੈ ਰਾਗੀ ਜੂਏ ਜਨਮ ਨ ਹਾਰੇ ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਦੂਸਰਾ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਦਾ ਇੱਕ ਤੀਸਰਾ ਸ਼ਬਦ ਵੀ ਹੈ ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ ਕਹਿ ਨਾਨਕ ਸੁਣ ਵਰਤਰ ਜੋਗੀ ਪਾਰ ਬ੍ਰह्म ਲਿਵ ਇਕੰ ਅਹ ਭਰਤਰੀ ਜਗਤ ਦੇ ਸਾਰੇ ਵਰਨ ਵੇਖ ਧਰਮ ਨਾਨਕ ਇਨ੍ਹਾਂ ਦੇ ਨਾਲ ਚੱਲਦਾ ਔਰ ਨਾਨਕ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਬਸ ਮੇਰਾ ਇਹੀ ਧਰਮ ਹੈ ਸਬ ਦੇ ਨਾਲ ਚੱਲਣਾ ਔਰ ਸਭ ਨੂੰ ਨਾਲ ਲੈ ਕੇ ਚੱਲਣਾ ਸਗਲੀ ਜੋਤ ਹਮਾਰੀ ਸਮਯਾ ਨਾਨਾ ਵਰਨ अनेਕੰ कह नानक सुन भरतजोगी और ब्रह्म लिव एकन इस तरह ये जो सांझी वार्ता का संदेश उपदेश भरतरी ने सुनाया भरती ने शिष्टक ग्रहण कीता हाथ जोड़ के प्रणाम कीते लेकिन और बाकी जोगी ਉਨਾ ਵੀ ਜੋ ਮਨੋਦਸ਼ਾ ਹੋਈ ਭਾਈ ਗੁਰਦਾਸ ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ ਖਾਦੀ ਖੁਨਸ ਜੋਗੀਸਰਾ ਗੋਸ਼ਟ ਕਰਨ ਸਵੇ ਉਠਾਈ ਉਛੇ ਜੋਗੀ ਭੰਗਰਨਾਥ ਤੁਦ ਦੁੱਧ ਵਿੱਚ ਕਿਉਂ ਕਾਂ ਜੀ ਪਾਈ ਗੋਰਖ ਦੇ ਚਹੇਤੇ ਚੇਲਿਆਂ ਦੇ ਚੋਂ ਭੰਗਰਨਾਥ ਸਵਾਮੀ ਭੰਗਰਨਾਥ ਗੁਰ ਨਾਨਕ ਦੇਵ ਜੀ ਮਹਾਰਾਜ ਨੇ ਕਹਿੰਨ ਤੁਹਾਡੀ ਜ਼ਿੰਦਗੀ ਤੇ ਪਾਵਨ ਪਵਿੱਤਰ ਦੁੱਧ ਦੀ ਤਰ੍ਹਾਂ ਸੀ ਪਰ ਤੁਸੀਂ ਉਸ ਦੇ ਚ ਗਰਸਤ ਦੀ ਕਾਂਜੀ ਪਾ ਦਿੱਤੀ ਹੈ ਫਿਟਿਆ ਚਾਟੜਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ ਤੁਹਾਡਾ ਦੁੱਧ ਫਟ ਚੁਕਿਆ ਸਾਨੂੰ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਗਰਸਤੀ ਹੋ ਗਏ ਗਰਸ ਧਰਮ ਦੀ ਬੜੀ ਮਹਿਮਾ ਗੁਰ ਨਾਨਕ ਨੇ ਗਾਇਨ ਕੀਤੀ ਹੈ ਸੰਬੋਧਨ ਕਰਦੇ ਹੋਏ ਆਖਿਆ ਬਾਬਾ ਆਖੇ 나ਥ ਜੀ ਤੇਰੀ ਮਾਂ ਕੋ ਚੱਜੀ ਆਈ ਹੋਏ ਅਤੀਤ ਗ੍ਰਸਤ ਤੱਜ ਪਰ ਉਹਨੋਂ ਕੇ ਘਰ ਮੰਗਣ ਜਾਈ ਬਿਖਸ਼ਾਤ ਗ੍ਰਸਤੀਆਂ ਕੋ ਲੁ ਲੈਂਦੇ ਆ ਉਪਜੀਵਕਾ ਤੇ ਗ੍ਰਸਤੀ ਚਲਾਉਂਦੇ ਨੇ ਕੀ ਹੋਇਆ ਤੁਸੀਂ ਜੋਗੀ ਹੋ ਗਏ ਲੇਕਿਨ ਜਦ ਲੰਬੀ ਭੈਸ ਹੋਈ ਲੰਬਾ ਵਿਚਾਰ ਵਟਾਂਦਰਾ ਹੋਇਆ ਔਰ ਜੋਗੀਆਂ ਨੇ ਇਹ ਬੁਨਿਆਦੀ ਨੁਕਤੇ ਰੱਖੇ ਕਿ ਅਜ ਤੱਕ ਸੰਸਾਰ ਦੇ ਇਤਿਹਾਸ ਵਿੱਚ ਕੋਈ ਇਸਤਰੀ ਅਵਤਾਰ ਨਹੀਂ ਬਣੀ ਕੋਈ ਧਾਰਮਿਕ ਤਲ ਤੇ ਰਹਿਬਰ ਵੀ ਨਹੀਂ ਬਣੀ ਕਿਸੇ ਬਹੁਤ ਵੱਡੇ ਗ੍ਰੰਥ ਨੂੰ ਵੀ ਜਨਮ ਨਹੀਂ ਦੇ ਸਕੀ ਗ੍ਰੰਥਕਾਰ ਵੀ ਨਹੀਂ ਬਣੀ ਜ਼ਿੰਦਗੀ ਦੇ ਹਰ ਸ਼ੋਬੇ ਵਿੱਚ ਇਸਤਰੀ ਪਛੜੀ ਹੋਈ ਹੈ ਨੰਬਰ 2 ਹੈ ਪਛੜੀ ਹੋਈ ਹੈ ਪਿੱਛੇ ਹੈ ਕੁਛਕ ਨੇ ਤੇ ਨਰਕ ਦੁਆਰੀ ਵੀ ਕਹਿ ਦਿੱਤਾ ਹੈ ਭਾਈ ਗੁਰਦਾਸ ਨੂੰ ਕਹਿਣਾ ਪਿਆ ਲੋਕ ਰੀਤ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ ਇਹ ਨਰਕ ਦੁਆਰੀ ਨਹੀਂ ਹੈ ਮੋਖਸ ਦੁਆਰੀ ਹੈ खैर ਜਦ ਇਹ ਦਲੀਲਾਂ ਦਿੱਤੀਆਂ ਇਸਤਰੀ ਕੋਈ ਗ੍ਰੰਥਕਾਰ ਨਹੀਂ ਬਣ ਸਕੀ। ਇਸਤਰੀ ਅਵਤਾਰ ਨਹੀਂ ਬਣ ਸਕੀ। ਇਸਤਰੀ ਚੋਟੀ ਦੀ ਰਹਿਬਰ ਨਹੀਂ ਬਣ ਸਕੀ। ਇਸ ਤੋਂ ਹੀ ਜਾਪਦਾ ਹੈ ਕਿ ਇਲਮ ਦੇ ਵਿੱਚ, ਕਲਾ ਦੇ ਵਿੱਚ, ਗਿਆਨ ਦੇ ਵਿੱਚ, ਵਿਗਿਆਨ ਦੇ ਵਿੱਚ ਇਸਤਰੀਆਂ ਸਿਰਫ ਨਾਮਾਤਰ ਨੇ। ਉਸਤ ਬਰਾਬਰ ਨਹੀਂ ਹੈ। ਪੁਰਸ਼ ਅੱਗੇ ਹੈ। ਅੱਗੇ ਹੈ। ਹਰ ਪੱਖ ਦੇ ਵਿੱਚ ਪੁਰਸ਼ ਅੱਗੇ ਹੈ। ਜਦ ਇਹ ਦਲੀਲ ਗੁਰੂ ਨਾਨਕ ਦੇ ਅੱਗੋਂ ਰੱਖੇ ਕਿ ਇਸਤਰੀ ਨੂੰ ਤੁਸੀਂ ਬਰਾਬਰੀ ਦੇਂਦੇ ਹੋ ਗੁਰਸ ਧਰਮ ਦੀ ਮਹਿਮਾ ਗਾਇਨ ਕਰਦੇ ਹੋ ਇਸਤਰੀ ਕਿਦਰੇ ਵੀ ਬਰਾਬਰ ਨਹੀਂ ਦਿਖਾਈ ਦਿੰਦੀ ਪਛੜੀ ਹੋਈ ਹੈ ਪਛੜੀ ਹੋਈ ਹੈ ਬੇਸ਼ਤਰ ਮਸਬਾ ਨੇ ਧਰਮਾ ਨੇ ਇਸਤਰੀ ਦਾ ਧਾਰਮਿਕ ਮੰਦਰਾਂ ਦੇ ਵਿੱਚ ਪ੍ਰਵੇਸ਼ ਵੀ ਬੰਦ ਕੀਤਾ ਹੋਇਆ ਦੇਸ਼ ਤੇ ਧਰਮ ਇਸਤਰੀ ਨੂੰ ਕੁਝ ਧਾਰਮਿਕ ਕਰਮ ਤੋਂ ਵੀ ਰੋਕਦੇ ਨੇ ਵੀ ਇਹ ਨਹੀਂ ਕਰ ਸਕਦੀ ਨਹੀਂ ਕਰ ਸਕਦੀ ਦੇਸ਼ ਦੇ ਧਰਮ ਵਿਦੇਸ਼ ਦੇ ਧਰਮ ਇਸਤਰੀ ਨੂੰ ਕਈ ਥਾਵਾਂ ਤੇ ਰੋਕਦੇ ਨੇ ਕਿ ਇਹ ਇਸਤਰੀ ਨਹੀਂ ਕਰ ਸਕਦੀ ਇਹ ਇਸਤਰੀ ਦਾ ਹੱਕ ਨਹੀਂ ਹੈ ਔਰ ਇੱਥੇ ਇਸਤਰੀ ਪਛੜੀ ਹੋਈ ਹੈ ਇਹੀ ਦਲੀਲਾਂ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਰੱਖੀਆਂ ਗਈਆਂ ਇਸਤਰੀ ਤੇ ਹਰ ਪਲ ਹਰ ਪੱਖ ਵਿੱਚ ਪਛੜੀ ਹੋਈ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਜਵਾਬ ਦਿੱਤਾ ਹੈ ਸੋ ਕਿਉ ਮੰਦਾ ਆਖੀਏ ਜਿਤ ਜਮ ਮਹਿ ਰਾਜਾਨ ਬੜੀ ਸੁੰਦਰ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਗੀਓ ਠੀਕ ਹੈ ਇਸਤਰੀ ਅਵਤਾਰ ਨਹੀਂ ਬਣ ਸਕੇ ਪਰ ਅਵਤਾਰ ਦੀ ਜਨਮ ਦਾਤੀ ਹੈ ਜਿਹੜਾ ਸਮਾ ਸ਼ਕਤੀ ਖਰਚ ਕਰਕੇ ਕੋਈ ਆਤਮਾ ਅਵਤਾਰ ਬਣਦੀ ਹੈ ਉਹੀ ਸ਼ਕਤੀ ਤੇ ਸਮਾ ਖਰਚ ਹੋ ਗਿਆ ਇੱਕ ਇਸਤਰੀ ਦਾ ਅਵਤਾਰ ਦੀ ਪਾਲਣਾ ਦੇ ਅਵਤਾਰ ਹੋਣਾ ਜੇ ਅਫਜ਼ਲ ਹੈ ਮਹਾਨ ਹੈ ਇਹ અવਤਾਰ ਦੀ ਜਨਮੇ ਹੋਣਾ ਵੀ ਮਹਾਨ ਹੈ। ਉਹਦੀ ਗੋਦ ਇਤਨੀ ਪਵਿੱਤਰ ਸੀ। ਉਹਦੀ ਕੁੱਖ ਇਤਨੀ ਪਾਵਨ ਸੀ ਕਿ ਉਹ અવਤਾਰ ਦੀ ਜਨਮਦਾਤੀ ਬਣ ਸਕੀ। ਉਹਦਾ ਸਮਾਂ, ਉਹਦੀ ਸ਼ਕਤੀ અવਤਾਰ ਨੂੰ ਜਨਮ ਦੇਣ ਦੇ ਵਿੱਚ ਔਰ ਪਾਲਣਾਂ ਦੇ ਵਿੱਚ ਖਰਚ ਹੋਈ। ਵਿਚਾਰੀ ਆਪ ਕਿੱਥੋਂ અવਤਾਰ ਬਣਦੀ? ਉਹਦੀ ਸ਼ਕਤੀ ਤੇ ਸਮਾਂ ਇੱਕ ਸੰਤ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਈ। ਇੱਕ ਰੈਬਰ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਈ। ਕੁੱਖ ਦੇ ਨਾਲ ਕਿਸੇ અવਤਾਰ ਦਾ ਸੰਤ ਦਾ ਯਰਬਰ ਦਾ ਮੇਲ ਮਿਲਿਆ ਉਹ ਗੋਦ ਉਹ ਕੁੱਖ ਮਹਾਨ ਸੀ ਬੜੀ ਪਵਿੱਤਰ ਸੀ ਇਹ ਠੀਕ ਹੈ ਕਿ ਹਰ ਬਸ਼ਰ અવਤਾਰ ਨਹੀਂ ਹੁੰਦਾ ਹਰ ਇਸਤਰੀ અવਤਾਰ ਦੀ ਜਨਨੀ ਵੀ ਨਹੀਂ ਆਉਂਦੀ ਪਰ ਜਿੱਥੇ અવਤਾਰ ਮਹਾਨ ਹੈ ਉੱਥੇ ਉਹ ਜਨਨੀ ਵੀ ਮਹਾਨ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਤਨੀ ਮਹਾਨ ਇਸਤਰੀ ਨੂੰ ਨਿਖਿਤ ਕਹਿ ਦੇਣਾ ਨਰਕ ਦੁਆਰੀ ਕਹਿ ਦੇਣਾ ਸ਼ੋਧਰ ਕਾਇ ਦੇਣਾ ਧਾਰਮਿਕ ਰਸਮ ਰਿਵਾਜ ਲਈ ਔਰ ਧਾਰਮਿਕ ਮੰਦਨਾ ਲਈ ਉਹ ਦੇ ਦਰਵਾਜ਼ੇ ਬੰਦ ਕਰਨੇ ਔਰ ਕਰਮ ਕੋ ਰੋਕਣਾ ਇਹ ਜ਼ਿਆਦਤੀ ਹੈ ਇਹ ਜ਼ੁਲਮ ਹੈ ਨਾਰੀ ਦੇ ਹੱਕ ਦੇਚ ਇਸਤਰੀ ਦੇ ਹੱਕ ਦੇਚ ਬੜੀ ਬੁਲੰਦ ਆਵਾਜ਼ ਗੁਰਨਾਨਕ ਦੇਵ ਜੀ ਮਹਾਰਾਜ ਨੇ ਰੂਹੇ ਜ਼ਮੀਨ ਤੇ ਉਠਾਈ ਅਖੇ ਇਸਤਰੀ ਮਹਾਨ ਹੈ ਔਰ ਪੁਰਸ਼ ਦੀ ਬਰਾਬਰੀ ਹੈ ਹਾਂ स्त्री स्त्री है पुरुष पुरुष है जैसे कमल कमल है गुलाब गुलाब है पर दोहान कही गुलाब महान है कमल कुछ भी नहीं कमल महान है और गुलाब निखेद है नहीं गुलाब अपनी थां ते महान है कमल अपनी थां ते महान है स्त्री अपनी थां ते महान है पुरुष अपनी थां महान है हां उस वक्त ਇਕ ਔਰਟ ਚੱਕਰ ਚੱਲ ਪੈਂਦਾ ਹੈ ਜਦ ਕੋਈ ਔਰਤ ਪੁਰਸ਼ ਦੀ ਨਕਲ ਕਰਨ ਲੱਗ ਪੈਂਦੀ ਹੈ ਉਸ ਦਾ ਹੀ ਪਹਿਰਾਵਾ ਉਸ ਦੀ ਤੋਰੇ ਜ਼ਿੰਦਗੀ ਅਪਣਾਉਂਦੀ ਹੈ ਜਾਂ ਕੋਈ ਪੁਰਸ਼ ਔਰਤ ਦੀ ਨਕਲ ਤੇ ਚੱਲ ਪੈਂਦਾ ਹੈ ਨਕਲ ਕਰਕੇ ਔਰਤ ਨਹੀਂ ਬਣ ਤੇ ਨਹੀਂ ਸਕੇਗਾ ਲੇਕਿਨ ਉਹ ਪੂਰਨ ਪੁਰਸ਼ ਵੀ ਨਹੀਂ ਬਣ ਸਕੇਗਾ ਨਕਲ ਕਰਕੇ ਔਰਤ ਮਰਦ ਬਣ ਤੇ ਨਹੀਂ ਸਕੇਗੀ ਲੇਕਿਨ ਆਪਣਾ ਔਰਤ ਤੱਤ ਵੀ ਗਵਾਏਗੀ अपने स्त्री वाला स्वभाव जो शुभ स्वभाव है वो भी गवाह बैठेगी गुलाब अगर कमल बनना चाहे बनते नहीं सकेगा पर उसका गुलाब होना भी रह जाएगा अगर एक कमल गुलाब बनने की कोशिश करे बनते नहीं सकेगा पर वो ढंग का कमल भी नहीं हो सकेगा इसwaste गुरु नानक देव जी महाराज ने आख्या स्त्री अपनी थांते महान है पुरुष अपनी थांते महान है ਨਾ ਕੋਈ ਨਿਖੇਦ ਹੈ ਨਾ ਕੋਈ ਮਹਾਨ ਹੈ ਆਪਣੀ ਆਪਣੀ ਥਾਂ ਤੇ ਦੋਵੇਂ ਮਹਾਨ ਨੇ ਬਰਾਬਰ ਜੋਗੀਆਂ ਨੇ ਜਦ ਦੇਖਿਆ ਹਰ ਗੱਲ ਦੇ ਵਿੱਚ ਗੁਰੂ ਨਾਨਕ ਅੱਗੇ ਵੱਧੇ ਜਾ ਰਹੇ ਅੱਗੇ ਵੱਧੇ ਜਾ ਰਹੇ ਨੇ ਤੋ ਸਿੱਧ ਪੁਰਸ਼ ਸਨ ਉਹਨਾਂ ਕੋਲ ਕਰਾਮਾਤਾਂ ਸਨ ਰਿਧੀਆਂ ਸਿਧੀਆਂ ਸਨ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ 24-25 ਸਾਲ ਦੇ ਯੁਵਕ ਨੌਜਵਾਨ ਔਰ ਉਹ ਯੋਗੀ ਕਿਸੇ ਦੀ ਉਮਰ 1000 ਸਾਲ ਕਿਸੇ ਦੀ 1500 ਸਾਲ ਕਿਸੇ ਦੀ 500 ਸਾਲ pranayam ਦੀ ਸਾਧਨਾ ਨਾਲ ਉਮਰ ਬਹੁਤ ਲੰਬੀ ਕੀਤੀ ਹੋਈ ਸੀ ਸਭ ਸਿੱਧੀ ਮਨੇ ਵਿਚਾਰਿਆ ਭਾਈ ਗੁਰਦਾਸ ਲਿਖ ਦੇਣਾ ਸਭ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਏਵ ਲੈਵੇ ਬਾਲਾ ਇਹ ਬਾਲਕ ਇਹ ਛੋਟਾ ਜਿਹਾ ਬੱਚਾ ਇਹ 25 ਸਾਲ ਦਾ 80000 1000 سال ਦੀ ਉਮਰ ਰੱਖਦੇ ਡੇ ਡੇਢ ਹਜ਼ਾਰ ਸਾਲ ਦੀ ਸਾਡੀ ਉਮਰ ਵੀ ਕੱਲ ਦਾ ਬੱਚਾ ਕਿਵੇਂ ਦਰਸ਼ਨ ਇਹ ਲੈਵੇ ਬਾਲਾ ਐਸਾ ਜੋਗੀ ਕਲੀਮਾਏ ਹਮਰੇ ਪੰਥ ਕਰੇ ਉਜਿਆਲਾ ਜੇ ਇਹ ਬਾਲਕ ਕਿਦਰੇ ਜੋਗੀ ਬਣ ਜਾਏ ਤੇ ਇਹ ਹਰ ਭਾਸ਼ਾ ਦਾ ਗਹਿਣੇ ਹੈ ਦਲੀਲ ਬਾਸ ਹੈ ਬੜੇ ਸੁੰਦਰ ਇਹ ਦੇ ਕੁਲ ਪ੍ਰਮਾਣ ਨੇ ਇਦੇ ਕੋਲ ਕਹਿਣ ਦੀ ਸ਼ੈਲੀ ਏ ਕਹਿਣ ਦਾ ਢੰਗ ਹੈ ਲਿਆਜ਼ਾ ਇਹ ਕਿਦਰੇ ਸਾਡਾ ਪ੍ਰਚਾਰਕ ਬਣ ਜਾਏ ਤੋ ਹਮਰੇ ਪੰਥ ਕਰੇ ਉਜਿਆਲਾ ਸਾਡੇ ਪੰਥ ਨੂੰ ਚਾਰ ਚੰਨ ਲਾਵੇਗਾ ਫੈਲਾਵੇਗਾ ਪਰ ਇਹ ਜੋਗੀ ਕਿਵੇਂ ਬਣੇ ਸਾਡੇ ਕੋਲੋਂ ਪ੍ਰਭਾਵਿਤ ਹੋਵੇ ਸਾਡਾ ਇਸ ਦੇ ਉੱਤੇ ਪ੍ਰਭਾਵ ਪਵੇ ਤਾਂ ਹੀ ਜੋਗੀ ਬਣੇਗਾ ਵਰਨਾ ਕਿਸ ਤਰ੍ਹਾਂ ਬਣੇਗਾ ਤੋ ਸਿਧੀਆਂ ਨੇ सिद्ध पुरुषਾਂ ਨੇ ਆਪੇ ਸੋਚੇ ਇਹਨੂੰ ਕੋਈ ਸਿੱਧੀ ਦਿਖਾਈ ਹੈ ਖੱਪਰ ਦਿੱਤਾ नाथ ਜੀ ਪਾਣੀ ਪਰਲੇ ਵਨ ਉਠ ਚਾਲਾ ਚਰਪਟ नाथ ਨੇ ਕਰਮੰਡਲ ਦਿੱਤਾ ਖੱਪਰ ਆਖਿਆ ਸਾਹਮਣੇ ਸਰੋਵਰ ਤੋਂ ਪਾਣੀ ਪਰ ਕੇ ਲਿਆਓ ਸਾਡੇ ਵਾਸਤੇ ਐਸਾ ਹੁਕਮ ਕੋਈ ਉਸਤੇ ਕਰ ਸਕਦਾ ਹੈ ਜਦ ਅਗਲੇ ਨੂੰ ਛੋਟਾ ਸਮੇ ਸਮਝੇ ਉਮਰ ਕਰਕੇ ਗਿਆਨ ਕਰਕੇ ਕਲਾ ਕਰਕੇ ਸਿੱਧੀ ਕਰਕੇ ਛੋਟੇ ਜਤੇ ਮਨੁੱਖ ਹੁਕਮ ਕਰ ਸਕਦਾ ਹੈ ਭਈ ਉਸ ਸਰੋਵਰ ਤੋਂ ਮੇਰੇ ਲਈ ਪਾਣੀ ਵਰਕੇ ਲਿਆਓ ਉذر ਨਹੀਂ ਕੀਤਾ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲਗੇ ਸਤਿਵਚਨ ਸਤਗੁਰੂ ਦੇਵ ਜੀ ਮਹਾਰਾਜ ਕਰਮੰਡਲ ਲੈ ਕੇ ਸਰੋਵਰ ਦੇ ਕੋਲ ਆਏ ਬਾਬਾ ਆਇਆ ਪਾਣੀਏ dethe ratanjave har lal dekh ke dang reh gaye sarovar heere moti ratna nal bharya hoya pani nahi hai pani nahi hai o siddh gur nanak de aggo dam gaje marde san assi lok prlok doha da gyan rakhde ha assi grah nakhatrana da gyan rakhde ha kide kide grah de ch kide kide dharti de ch ki kuch ho reya sanu sab kuch pata hai ਇਸ ਤਰ੍ਹਾਂ ਦੀਆਂ ਗੱਲਾਂ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਆਖਰੀ ਪ੍ਰਭਾਵ ਇਹ ਪਾਇਆ ਕਿ ਸਰੋਵਰ ਦੇ ਚ ਹੀ ਹੀ ਰਹੇ ਰਤਨ ਹੀ ਰਤਨ ਮਹਾਰਾਜ ਦੇਖ ਕੇ 당ਗ ਰਹਿ ਗਏ ਬਈ ਇੱਥੇ ਤੇ ਪਾਣੀ ਨਹੀਂ ਹੈ ਕਰਮੰਡਲ ਵਾਪਸ ਲਿਆਏ ਔਰ ਜੋਗੀਆਂ ਦੇ ਅੱਗੇ ਕਰਮੰਡਲ ਰੱਖ ਕੇ ਕਹਿਣ ਲੱਗੇ ਫਿਰ ਆਇਆ ਸੁਨਨਾਥ ਜੀ ਪਾਣੀ ਠੌਰ ਨਹੀਂ ਇਸ ਤਾਲਾ ਉੱਥੇ ਪਾਣੀ ਨਹੀਂ ਹੈ ਤੁਸੀਂ ਪਾਣੀ ਮੰਗਵਾਇਆ ਸੀ ਨਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਤਿਗੁਰੂ ਕਹਿਣ ਲੱਗੇ ਮੈਨੂੰ ਹੈਰਾਨ ਗਈ ਜਦ ਤੁਸੀਂ ਲੋਕ ਪਰਲੋਕ ਦੀ ਜਾਣਦੇ ਹੋ ਗ੍ਰਹਿ ਨਿਛਤਰਾਂ ਦੀ ਜਾਣਦੇ ਹੋ ਤੇ ਤੁਹਾਨੂੰ ਇਤਨਾ ਵੀ ਨਹੀਂ ਪਤਾ ਕਿ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਮੈਂ ਕਿਸ ਤਰ੍ਹਾਂ ਮੰਨ ਲਵਾਂ ਤੁਹਾਨੂੰ ਬਾਕੀ ਗ੍ਰਹਿ ਨਿਛਤਰਾਂ ਦਾ ਵੀ ਗਿਆਨ ਹੈ ਕਿ ਸਭ ਕੁਝ ਦਿਖਾਈ ਦੇ ਰਿਹਾ ਜਦ ਕਿ ਤੁਹਾਨੂੰ ਇਤਨਾ ਵੀ ਨਹੀਂ ਦਿਖਾਈ ਦੇ ਰਿਹਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਿੱਧ ਹੈਰਾਨ ਹੋ ਗਏ ਸਿੱਧੀ ਦਿਖਾਈ ਸੀ ਪ੍ਰਭਾਵ ਪਾਣ ਵਾਸਤੇ ਕਿ ਤੇ ਉਲਟੀ ਸਾਡੇ ਤੇ ਪੈ ਗਈ ਕਿ ਤੇ ਖੇਲ ਉਲਟਾ ਹੋ ਗਿਆ ਸ਼ਬਦ ਜਿਤੇ ਸਿੱਧ ਮੰਡਲੀ ਕੀ ਤਨ ਆਪਣਾ ਪੰਥ ਉਜਾਲਾ ਸ਼ਬਦ ਵਿਚਾਰ ਵਿੱਚ ਗੁਰੂ ਨਾਨਕ ਦੀ ਜਿੱਤ ਹੋਈ ਹੈ ਜੋਗੀਆਂ ਨੇ ਹੱਥ ਜੋੜੇ। ਔਰ ਗੁਰੂ ਨਾਨਕ ਨੇ ਕਿ ਰਿਦ ਸਦ ਅਵਰਾ ਸਾਧ ਜੀਵਨ ਸਿਧੀਆਂ ਦੀ ਪ੍ਰਾਪਤੀ ਵਾਸਤੇ ਨਹੀਂ ਹੈ। ਜੀਵਨ ਪ੍ਰਭੂ ਪ੍ਰਾਪਤੀ ਲਈ ਹੈ। ਪਰਮਾਤਮਾ ਦੀ ਪ੍ਰਾਪਤੀ ਲਈ ਹੈ। ਇਸ ਤਰ੍ਹਾਂ ਦੇ ਨਾਟਕ ਚੇਟਕ ਇਸ ਤਰ੍ਹਾਂ ਦੇ ਮਦਾਰੀਆਂ ਦੇ ਤਮਾਸ਼ੇ ਸ਼ੋਭਾ ਨਹੀਂ ਦਿੰਦੇ। ਸੰਤ ਗਿਆਨੀ ਜੀ ਕੋਈ ਵੀ ਉਹਨਾਂ ਦੀ ਕਥਾ ਸੁਣ ਲਈਏ ਉਹ ਐਡੇ ਤਰੀਕੇ ਦੇ ਨਾਲ ਐਡੇ ਪਿਆਰ ਨਾਲ ਐਡੇ ਤਫਸੀਲ ਦੇ ਨਾਲ ਸਮਝਾਉਂਦੇ ਆ। ਕਿ ਮੈਂ ਕਹਿੰਨਾ ਇੱਕ ਇੱਕ ਸ਼ਬਦ ਮੈਂ ਮੁਸਲਮਾਨ ਹੈ ਮੇਰੀ ਵੀ ਸਮਝ ਦੇ ਵਿੱਚ ਆ ਗਿਆ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਿੱਖੀ ਦਾ ਉਪਦੇਸ਼ ਦਿੱਤਾ ਸਿੱਖੀ ਦਾ ਪੈਗਾਮ ਦਿੱਤਾ ਉਹ ਪਿਆਰ ਦਾ ਹੈ ਮੁਹੱਬਤ ਦਾ ਹੈ ਬਰਾਬਰੀ ਦਾ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਕਿਸੇ ਤੇ ਜ਼ੋਰ ਜ਼ਬਰਦਸਤੀ ਧੱਕੇਸ਼ਾਈ ਨਾ ਕਰੋ ਕਿਸੇ ਨੂੰ ਦਾ ਮਜ਼ਹਬ ਨਾ ਤਬਦੀਲ ਕਰੋ ਉਹ ਬਸ ਲੋਕਾਂ ਦਾ ਭਲਾ ਕਰੋ ਇਨਸਾਨੀਅਤ ਦਾ ਭਲਾ ਕਰੋ ਤੇ ਵੀਰੋ ਸਿੱਖ ਅੱਜ ਇਸੇ ਹੀ ਜਿਹੜਾ ਉਹਨਾਂ ਦਾ ਉਦੇਸ਼ ਹੈ ਜਿਹੜਾ ਉਹਨਾਂ ਦਾ ਹੁਕਮ ਹੈ ਉੱਤੇ ਚੱਲਣ ਦੇ ਹੈ ਲੋਕਾਂ ਦੀ ਸੇਵਾ ਕਰਨ ਦੇ ਹੈ ਜਗ੍ਹਾ ਜਗ੍ਹਾ ਤੇ ਲੰਗਰ ਲਾਏ ਹੈ ਕਿਸੇ ਨੂੰ ਤੰਗ ਨਹੀਂ ਕਰਦੇ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਤੂੰ ਆਪਣਾ ਧਰਮ ਬਦਲ ਲੈ ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਕਰਦੇ ਤੇ ਕਿਹਾ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਜਿਹੜੀ ਹੈ ਉਹ ਕਿੱਡੇ ਵਧੀਆ ਤਰੀਕੇ ਦੇ ਨਾਲ ਸੰਤੋ ਮਸਕੀਨ ਜੀ ਨੂੰ ਦੱਸੀ ਹੈ ਕਮਾਲ ਹੈ ਬਹੁਤ ਵਧੀਆ ਵੀਡੀਓ ਲੱਗੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ اظہار ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਰੱਖੇ ਦੁਆਵਾਂ ਵਿੱਚ ਯਾਦ ਰੱਖਿਓ ਅੱਲਾਹ ਫ਼ਤ